ਨੇ ਪਾ ਦਿੱਤੀਆਂ ਔਰ ਬੜੇ ਹੀ ਅੱਛੇ ਔਰ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜੀਆਂ ਸੜਕਾਂ ਛੇਤੀ ਤਿਆਰ ਹੋ ਜਾਣਗੀਆਂ ਔਰ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਉਣਗੀਆਂ। ਜਿਹੜੀ ਗੱਲ ਹੁਣੀ ਮੇਰੇ ਧਿਆਨ 'ਚ ਸਰਪੰਚ ਸਾਹਿਬ ਨੇ ਲਿਆਂਦੀ ਹੈ ਕਿ ਪਹਿਲੀ ਸਾਡੀ ਜਿਹੜੀ ਡਿਮਾਂਡ ਹੈ, ਉਹ ਹੈ ਕਿ ਸ਼ਮਸ਼ਾਨ ਘਾਟ ਦੇ ਰਸਤੇ ਵਾਸਤੇ ਜਿਹੜੀ ਕਿ ਜਾਣ ਦੀ ਦਿੱਕਤ ਆਉਂਦੀ ਹੈ, ਉਹਦਾ ਜਿਹੜਾ ਕਿ ਐਲਾਨ ਪਹਿਲਾਂ ਕੀਤਾ ਜਾਵੇ, ਚਾਹੇ ਹੋਰ ਜਿਹੜੀਆਂ ਵੀ ਡਿਮਾਂਡਾਂ ਰੱਖੀਆਂ ਉਹਨਾਂ ਨੂੰ ਬਾਅਦ ਦੇ ਵਿੱਚ ਕੀਤਾ ਜਾਵੇ। ਤੋ ਮੈਂ ਜਿਹੜਾ ਕਿ ਸ਼ਮਸ਼ਾਨ ਘਾਟ ਦੇ ਲਈ ਤੁਸੀਂ ਗ੍ਰਾਂਟ ਦੀ ਗੱਲ ਕੀਤੀ ਹੈ, ਉਹਦੇ ਲਈ ਜਿਹੜਾ ਕਿ ਤੁਹਾਨੂੰ ਰਸਤੇ ਵਾਸਤੇ 5 ਲੱਖ ਰੁਪਇਆ ਜਿਹੜਾ ਕਿ ਉਹ ਅਸੀਂ ਦਿੰਦੇ ਹਾਂ ਔਰ ਉਹ ਤੁਹਾਡੇ ਨਾਲ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਉਸ ਜਿਹੜਾ ਤੁਹਾਨੂੰ ਅੱਜ ਐਲਾਨ ਕੀਤਾ ਹੈ ਕਿ 5 ਲੱਖ ਰੁਪਇਆ ਤੁਹਾਡੇ ਸ਼ਮਸ਼ਾਨ ਘਾਟ ਦੇ ਰਸਤੇ ਵਾਸਤੇ, ਉਹ ਜਿਹੜਾ ਛੇਤੀ ਪਾ ਦਿੱਤਾ ਜਾਊਗਾ ਔਰ ਤੁਸੀਂ ਉਸ ਨੂੰ ਜਿਹੜੀ ਕਿ ਸ਼ੁਰੂਆਤ ਕਰੋਗੇ। ਫਿਰ ਮੈਂ ਤੁਹਾਡੇ ਵਿੱਚ ਫੇਰ ਦੁਬਾਰਾ ਆਉਂਗੀ, ਜਦੋਂ ਤੁਸੀਂ ਉਸ ਦੀ ਸ਼ੁਰੂਆਤ ਕਰੋਗੇ ਉਦੋਂ ਵੀ ਤੁਹਾਨੂੰ ਸਾਰਿਆਂ ਨੂੰ ਮਿਲੂੰਗੀ। ਅੱਜ ਤੁਸੀਂ ਇੱਥੇ ਸਾਰੇ ਆਏ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਵੀਂ ਚੁਣੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਸਾਰਿਆਂ ਨੇ ਸਰਪੰਚ ਪੰਚਾਂ ਨੂੰ ਆਸ਼ੀਰਵਾਦ ਦਿੱਤਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।